ਮੁਹਾਲੀ ਫੇਸ ਇੱਕ ਥਾਣੇ ਦੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਚੋਰ ਗਰੋਹ ਕੀਤਾ ਕਾਬੂ ਜਿਨਾ ਕੋਲ ਕੁੱਲ 16 ਮੋਬਾਈਲ ਫੋਨ ਦੋ ਮੋਟਰਸਾਈਕਲ ਤੇ ਇੱਕ ਐਕਟਿਵਾ ਕੀਤੀ ਬਰਾਮਦ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ 1 ਪ੍ਰਿਥਵੀ ਸਿੰਘ ਚੈਲ ਜੀ ਮਾਨਯੋਗ ਐਸਐਸਪੀ ਸਾਹਿਬ ਮੁਹਾਲੀ ਸ਼੍ਰੀ ਹਰਨਵੰਦੀਪ ਸਿੰਘ ਹੰਸ ਆਈਪੀਐਸ ਅਤੇ ਐਸਪੀ ਸਿਟੀ ਸਾਹਿਬ ਸ਼੍ਰੀ ਦਿਲਪ੍ਰੀਤ ਸਿੰਘ ਆਈਪੀਐਸ ਜਿਦੀ ਗਾਈਡੈਂਸ ਅਤੇ ਡਾਇਰੈਕਸ਼ਨ ਸੇਡ ਐਸ ਐਚਓ ਫੇਜ਼ 1 ਅਤੇ ਉਹਨਾਂ ਦੀ ਟੀਮ ਨੇ ਵਧੀਆ ਕੰਮ ਕਰਦੇ ਹੋਏ ਇੱਕ ਸਨੇਚਰਸ ਦਾ ਗੈਂਗ ਫੜਿਆ ਜੀ 16 ਤਰੀਕ ਨੂੰ ਇੱਕ ਈਸੀਆਈ ਹਸਪੀਟਲ ਇੰਡਸਟਰੀਅਲ ਏਰੀਆ ਦੇ ਵਿੱਚ ਉਹਨਾਂ ਨੇ ਨਕਲ ਲਾਇਆ ਸੀ ਤੇ ਉੱਥੇ ਇੱਕ ਸਨੇਚਰਸ ਦਾ ਗੈਂਗ ਚੱਕੀ ਬੰਦੇ ਸੀਗੇ ਉਹਨਾਂ ਨੂੰ ਅਸੀਂ ਵੈਰੀਫਾਈਜ਼ ਕਰਿਆ ਤਾਂ ਉਹਨਾਂ ਕੋਲੋਂ ਕਾਫੀ ਸਨੇਚਿੰਗਸ ਅਸੀਂ ਫੇਸ ਕਰੀਆਂ ਉਹਦੇ ਸਬੰਧ ਵਿੱਚ ਮੁਕੱਦਮਾ ਰਜਿਸਟਰ ਕਰਕੇ ਉਹਨਾਂ ਕੋਲੋਂ 16 ਮੋਬਾਈਲ ਦੋ ਮੋਟਰਸਾਈਕਲ ਤੇ ਇੱਕ ਐਕਟਿਵਾ ਅਸੀਂ ਬਰਾਮਦ ਕੀਤੀ ਹੈ ਜੀ ਕਿੰਨੇ ਮੈਂਬਰ ਮੈਨੂੰ ਇਹ ਇਹ ਤਿੰਨ ਬੰਦੇ ਸੀਗੇ ਜੀ ਇਹ ਇੱਕ ਸਤਨਾਮ ਕੁਮਾਰ ਹੈਗਾ ਜੀ ਏਲੀਅਸ ਹਨੀ ਇਹ ਦੇਸੂ ਮਾਜਰੇ ਦਾ ਰਹਿਣ ਵਾਲਾ ਜੀ ਇੱਕ ਅਰਸ਼ ਅਲੀ ਅਤੇ ਇੱਕ ਕਰਨ ਹੈਗਾ ਇਹ ਤਿੰਨੇ ਜਣੇ ਦੋ ਦੇਸੂ ਮਾਜਰੇ ਦੇ ਤੇ ਇੱਕ ਖਰੜ ਦਾ ਰਹਿਣ ਵਾਲਾ ਸੀਗੇ ਇਹ ਇਹ ਚੀਜ਼ਾਂ ਹਲੇ ਮੈਟਰੋ ਵੈਰੀਫਿਕੇਸ਼ਨ ਹੈ ਜੀ ਇਹ ਕਿੱਥੇ ਰਹਿੰਦੇ ਸੀ ਕਿਵੇਂ ਹੈ ਪਰ ਇਹਨਾਂ ਦਾ ਜਿਹੜਾ ਲੋਕਲ ਐਡਰੈਸ ਹੈਗਾ ਉਹ ਦੇਸੂ ਮਾਜਰੇ ਦਾ ਸੀਗਾ ਇਹਨਾਂ ਨੇ ਜਿਹੜੀਆਂ ਜ਼ਿਆਦਾ ਵਾਰ ਦੱਤਾ ਨੇ ਉਹ ਕਰੀਆਂ ਨੇ ਆਪਣਾ ਸ਼ਹਿਰ ਦੇ ਏਰੀਆ ਦੇ ਵਿੱਚ ਜਿਹੜਾ ਮੁਹਾਲੀ ਸ਼ਹਿਰ ਹੈ ਇਸ ਏਰੀਆ ਦੇ ਵਿੱਚ ਇਸ ਤੋਂ ਇਲਾਵਾ ਜਿਹੜਾ ਖਰੜ ਦਾ ਏਰੀਆ ਹੈ ਖਰੜ ਸ਼ਹਿਰ ਦੇ ਵਿੱਚ ਵੀ ਇਹਨਾਂ ਨੇ ਕਈ ਵਾਰ ਦੱਤਾ ਕਰੀਆਂ ਨੇ ਜਿਸ ਸਬੰਧੀ ਇਹਨਾਂ ਤੇ ਪਹਿਲਾਂ ਵੀ ਬਲੌਂਗੀ ਥਾਣੇ ਦੇ ਵਿੱਚ ਇਹਨਾਂ ਦੇ ਜਿਹੜੇ ਦੋਸ਼ੀ ਨੇ ਉਹਨਾਂ ਤੇ ਮੁਕੱਦਮੇ ਰਜਿਸਟਰਡ ਹੋਏਗੇ ਨੇ ਜਿਵੇਂ ਕਿ ਜਿਹੜਾ ਕਰਨ ਹੈ ਉਹਦੇ ਤੇ ਇੱਕ ਮੁਕੱਦਮਾ ਰਜਿਸਟਰ ਹੈ ਪਹਿਲਾਂ ਤੇ ਅਰਸ਼ ਅਲੀ ਦੇ ਉੱਤੇ ਵੀ ਦੋ ਮੁਕੱਦਮੇ ਸਨੇਚਿੰਗ ਦੇ ਪਹਿਲਾਂ ਵੀ ਰਜਿਸਟਰ ਕੀਤੇ ਹੋਏ ਨੇ ਇਸਰ ਜਦੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਇਹਨੂੰ ਕਾਬੂ ਕੀਤਾ ਗਿਆ ਤੇ ਉਦੋਂ ਇਹ ਨੂੰ ਵਾਰਦਾਤ ਕਰਕੇ ਭਜਲੇ ਸੀ ਇਹ ਕੀ ਨੇ ਇਹਨਾਂ ਨੂੰ ਬੇਸਿਕਲੀ ਜੀ ਅਸੀਂ ਉਸ ਜਗ੍ਹਾ ਤੇ ਨਾਕਾ ਆਏ ਸੀ ਵਜ੍ਹਾ ਕਰਕੇ ਲਾਇਆ ਸੀ ਸਾਡੇ ਕੋਲ ਇੱਕ ਸੋਰਸਸ ਰਹੀ ਇਨਫੋਰਮੇਸ਼ਨ ਸਾਨੂੰ ਮਿਲੀ ਸੀ ਕਿ ਇਸ ਤਰ੍ਹਾਂ ਦੇ ਜਿਹੜੇ ਬੰਦੇ ਨੇ ਇਸ ਏਰੀਆ ਦੇ ਵਿੱਚ ਆਉਣਗੇ ਇਸ ਟਾਈਮ ਤੇ ਤੇ ਇਸ ਟਾਈਮ ਤੇ ਆਏ ਹੋਏ ਨੇ ਤੇ ਉਹਨਾਂ ਨੂੰ ਅਸੀਂ ਜਦ ਕਾਬੂ ਕਰਿਆ ਉਹੀ ਬੰਦੇ ਨਿਕਲੇ ਤੇ ਫਿਰ ਜਿਹੜੇ ਨਤੀਜਾ ਅਸੀਂ ਪੁਸ਼ਕਿਸ਼ ਕੀਤੀ ਤਾਂ ਹੋਰ ਜਿਹੜੀਆਂ ਇਹਨਾਂ ਨੇ ਪਹਿਲਾਂ ਵਾਰਦਾਤਾਂ ਕਰੀਆਂ ਨੇ ਕੋਟ ਰਿਸ ਹੋਈਆਂ ਜੀ ਤਾਂ ਜਿਹੜੇ ਮੋਬਾਈਲ ਫੜਿਆ ਹੈ ਮੋਬਾਈਲ ਵੀ ਦਿਖਾ ਦੇ ਨੇ ਦੇਖਦੇ ਉਹਨਾਂ ਦਾ ਕੋਈ ਆਇਆ ਹੋ ਨਹੀਂ ਜੀ ਜੇ ਫਿਲਹਾਲ ਇਹਨਾਂ ਕੋਲੋਂ ਹੀ ਮੋਬਾਈਲ ਜਿਹੜੇ ਰਿਕਵਰ ਇਹਨਾਂ ਦੇ ਕੋਲ ਹੀ ਸੀਗੇ ਜਿਹੜੇ ਉਹ ਮੋਬਾਈਲ ਸੀਗੇ ਸੋ ਇਸ ਕਰਕੇ ਇਹਨਾਂ ਦੇ ਖਿਲਾਫ ਜਿਹੜਾ ਮੁਕਦਮਾ ਰਜਿਸਟਰ ਕੀਤਾ ਗਿਆ ਜਿਹੜੇ ਵਹੀਕਲ ਪ੍ਰਮਿਤ ਜਿਹੜੇ ਵਹੀਕਲ ਨੇ ਉਹ ਵੀ ਸਨੇਚਿੰਗ ਦੇ ਸੀਗੇ ਸੋ ਮੋਬਾਈਲ ਸਲਾਵਾ ਹੈ ਵਹੀਕਲ ਵੀ ਸਨੇਚ ਕਰਦੇ ਸੀਗੇ ਦੋ ਮੋਟਰਸਾਈਕਲ ਤੇ ਇੱਕ ਐਕਟਿਵਾ ਇਹਦੇ ਵਿੱਚ ਬਰਾਬਰ ਜੀ ਸੋ ਨਾਓ ਆਲ ਆਰ ਇਨ ਜੁਡੀਸ਼ੀਅਲ ਆਲ ਹੈਵ ਬੀਨ ਸੈਂਟ ਟੂ ਜੁਡੀਸ਼ੀਅਲ ਰਿਪੋਰਟ Thank mm -hmm. you